ਲਓ ਵੀ ਦੋਸਤੋ, ਮਿਲ ਗਏ ਬੰਦੇ ਜਿਹੜੇ RSS ਵਾਲੇ, ਜਿਨ੍ਹਾਂ ਨੇ ਕਿਸਾਨਾਂ ਦੀਆਂ ਗੱਡੀਆਂ, ਕਾਰਾਂ। ਵੇਖੋ, ਜਿਹੜੇ ਬੰਦੇ ਉੱਥੇ ਇਲਾਜ ਕਰਨ ਵਾਸਤੇ, ਜਿਵੇਂ ਖਾਲਸਾ ਏਡ, ਹੋਰ ਵੀ ਬੜੀਆਂ ਸੰਸਥਾਵਾਂ ਸੀ ਬਾਈ ਜੀ, ਉਹਨਾਂ ਦੀਆਂ ਗੱਡੀਆਂ ਦੇ ਵੀ ਕੱਚ ਤੋੜ ਦਿੱਤੇ, ਟਰੈਕਟਰਾਂ ਦੀਆਂ ਹਵਾ ਕੱਢ ਦਿੱਤੀ। ਆ ਵੇਖੋ ਗੱਡੀ ਦਾ ਕੱਚ, ਦੋਹਰੀ RS ਗੱਡੀ ਨੂੰ ਇਹ ਚਿੰਬੜੇ ਆ ਤੋੜਨ ਵਾਸਤੇ ਬਾਈ ਜੀ। ਆ ਵੇਖੋ, ਜੋ ਵੀ ਉੱਥੇ ਉਹਨਾਂ ਨੂੰ ਵੱਜਾ, ਸਟੀਅਰਿੰਗ ਸਟਾਰਿੰਗ ਤੱਕ ਬਾਈ ਜੀ। ਆ ਵੇਖੋ ਕਿਵੇਂ ਜਿਹੜੇ ਛੁਰੇ ਤੇ ਛੁਰਾ ਮਾਰ ਰਿਹਾ ਜੀ। ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਵਿਖਾ ਰਿਹਾ ਤੁਹਾਨੂੰ। ਇੱਕ ਹੋਰ ਵੀ ਗੱਲ ਤੁਹਾਨੂੰ ਵੀਰਾਂ ਨੂੰ ਦਿਖਾਉਣੇ ਆ ਵੀ ਜਿਹੜਾ ਸਾਡਾ ਉੱਥੇ ਟਰੈਕਟਰ ਖੜ੍ਹਾ ਸੀ, ਟਰੈਕਟਰ ਦੀ ਨਲਕੀ ਪੱਟ ਕੇ, ਜਿਹਦੇ ਨਾਲ ਅਸੀਂ ਉਹ ਜਿਹੜੇ ਬੰਬ ਅੱਥਰੂ ਗੈਸ ਦੇ ਸੁੱਟਦੇ ਸੀ ਨਾ, ਉਹਨਾਂ ਦਾ ਪਾਣੀ ਪੈਂਦਾ ਸੀ, ਉਹਦੇ ਨਾਲ ਆਪਾਂ ਉਹ ਬੰਬ ਠੰਡੇ ਕਰਕੇ ਉਹਨੂੰ ਨਸ਼ਟ ਕਰੀਦਾ ਸੀ, ਜਿਹੜੇ ਅੱਥਰੂ ਗੈਸ ਦੇ ਗੋਲੇ। ਆਹ ਜਿਹੜਾ ਟਰੈਕਟਰ ਆ ਬਾਈ ਜੀ, ਇਹਦੀਆਂ ਨਲਕੀਆਂ ਪੱਟ ਕੇ ਤੇ ਇਹਦਾ ਗੇਅਰ ਪਾ ਕੇ ਤੇ ਟਰੈਕਟਰ ਸਟਾਰਟ ਕਰਕੇ ਛੱਡ ਦਿੱਤਾ ਵੀ ਆਪੇ ਟਰੈਕਟਰ ਪਲਟੀ ਹੋ ਜਾਊਗਾ ਜੀ। ਉਹ ਤਾਂ ਸਬੱਬੀ ਚਲੋ ਟਾਇਰਾਂ ਦੀ ਹਵਾ ਘੱਟ ਹੋਣ ਕਰਕੇ, ਬਿਲਕੁਲ ਨਿਕਲੀ ਹੋਣ ਕਰਕੇ ਟਰੈਕਟਰ ਵੱਡੇ ਗੇਅਰ 'ਚ ਪਾ ਦਿੱਤਾ ਜੀ, ਬੰਦ ਹੋ ਗਿਆ। ਤੇ ਹੁਣ ਇਹ ਨੌਜਵਾਨ ਵੀਰਾਂ ਵੱਲੋਂ ਟਰੈਕਟਰ ਕੱਢ ਕੇ ਸਿੱਧਾ ਕੀਤਾ ਜਾ ਰਿਹਾ ਜੀ, ਜਿਹੜਾ ਪਹਿਲੋਂ ਤਾਂ ਬੈਕ ਤੋਰਿਆ ਤੇ ਹੁਣ ਇਹਨੂੰ ਬਾਈ ਜੀ ਚੁੱਕ ਕੇ ਸਿੱਧਾ ਕੀਤਾ ਜਾ ਰਿਹਾ। ਵੇਖੋ, ਹਵਾ ਹੈ ਨਹੀਂ ਇਹਨਾਂ ਦੇ ਟਾਇਰਾਂ 'ਚ ਬਾਈ ਜੀ। ਇਹਦੇ ਨਾਲ ਟੈਂਕੀ ਪਾਈ ਸੀ ਮਗਰ, ਜਿਹਦੇ ਨਾਲ ਪਾਣੀ ਦਾ ਛਿੜਕਾਅ ਕੀਤਾ ਜਾਂਦਾ ਸੀ।